ਸਤਿ ਸ਼੍ਰੀ ਅਕਾਲ ਬਾਬਿਓ, ਕੀ ਹਾਲ ਚਾਲ ਆ ਬਾਈ? ਪਿੰਡ ਹੇਬੂਆਣੇ ਤੋਂ ਬਾਈ ਆਪਣੇ ਕੋਲੋਂ ਕਰਾਹੇ ਡਿਲੀਵਰੀ ਲੈਣ ਆਇਆ। ਦਰਅਸਲ ਬਾਈਆਂ ਨੇ ਆਪਣੇ ਕੋਲੇ ਨਾ ਦਸ ਕੁ ਦਿਨ ਪਹਿਲਾਂ ਕਰਾਹੇ ਦਾ ਆਰਡਰ ਦਿੱਤਾ ਸੀ, ਸਪੈਸ਼ਲ ਮਾਡਲ ਦਾ, ਅੱਠ ਫੁੱਟ ਤੇ ਛੱਬੀ ਇੰਚੀ ਦਾ। ਸੋ ਬਾਈ ਨਾਲ ਗੱਲਬਾਤ ਕਰਦੇ ਆ, ਆਪਣੇ ਨਾਲ ਨੇ ਬਾਈ, ਵੀ ਕਿਵੇਂ ਉਹਨਾਂ ਨੂੰ ਕਰਾਹ ਲੱਗਿਆ, ਕਿਵੇਂ ਲੱਗੀ ਆਪਣੇ ਕੰਮ ਦੀ ਕੁਆਲਿਟੀ ਤੇ ਕਿਵੇਂ ਲੱਗਿਆ ਕੰਮਕਾਰ ਆਪਣਾ ਸਾਰਾ। ਹਾਂਜੀ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ। ਕਰਾਹਾ ਬਈ ਆਪਾਂ ਦਿੱਤਾ ਸੀ ਪੰਦਰਾਂ ਤਰੀਕ ਨੂੰ ਆਰਡਰ, ਆਪਣਾ ਹੈਬੋਆਣਾ ਪਿੰਡ ਸਾਡਾ, ਉਸ ਪੰਦਰਾਂ ਤਰੀਕ ਨੂੰ ਆਪਾਂ ਆਰਡਰ ਦਿੱਤਾ ਸੀ। ਕਰਾਹਾ ਬਹੁਤ ਸੋਹਣਾ ਬਣਿਆ। ਸਾਡੇ ਪਹਿਲਾਂ ਵੀ ਪਿੰਡ 'ਚ ਸਾਡੇ ਕਈ ਕਰਾਹੇ ਗਏ ਆਪਣੀ ਇਸ ਦੁਕਾਨ ਤੋਂ ਹੀ, ਬਹੁਤ ਸੋਹਣੇ ਚੱਲ ਰਹੇ ਆ। ਸਾਡਾ ਕਿਰਾਏ ਦਾ ਕੰਮ ਹੈ, ਤਾਂ ਕਰਕੇ ਇਸ 'ਚ ਸਾਨੂੰ ਇਹ ਕਰਾਹਾ ਵਧੀਆ ਲੱਗਾ, ਤਾਂ ਕਰਕੇ ਅਸੀਂ ਤੁਹਾਨੂੰ ਆਰਡਰ ਦਿੱਤਾ। ਬਹੁਤ ਸੋਹਣਾ ਕੰਮ ਕੀਤਾ ਆਪਣਾ, ਬਹੁਤ ਹੀ ਸੋਹਣਾ ਕਰਾਹਾ ਬਣਿਆ, ਬਹੁਤ ਸੋਹਣਾ ਮਾਡਲ ਹੈ।
ਠੀਕ ਹੈ ਬਾਈ, ਕੋਈ ਕਮੀ ਪੇਸ਼ੀ ਬਾਈ?
ਨਾ ਬਈ, ਕੋਈ ਕਮੀ ਪੇਸ਼ੀ ਨਹੀਂ, ਸਗੋਂ ਦੋ ਚੀਜ਼ਾਂ ਵੱਧ ਹੀ ਲੱਗੀਆਂ ਕੋਈ। ਬਹੁਤ ਸੋਹਣਾ ਕਰਾਹਾ ਬਣਿਆ ਆਪਣਾ।
ਸੋ ਬਾਈ ਜੀ, ਜਿਹੜੇ ਭਰਾ ਵੀਡੀਓ ਦੇਖ ਰਹੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਵੀ ਪਹੁੰਚਣਾ ਕਿੱਥੇ ਆ ਕਰਾਹਾ ਲੈਣ?
ਬਈ ਆਪਣਾ ਕੋਟਸ਼ਮੀਰ ਇਹ ਤਿੰਨ ਨੰਬਰ ਦੁਕਾਨ ਤੇ ਪਹੁੰਚੋ। ਬਹੁਤ ਹੀ ਵਧੀਆ ਕਰਾਹਾ ਬਣਦਾ, ਬਹੁਤ ਹੀ ਸ਼ੁੱਧ ਤੇ ਬਹੁਤ ਹੀ ਜੋ ਘੱਟ ਜ਼ੋਰ ਲੱਗਦਾ ਟਰੈਕਟਰ ਦਾ, ਵਧੀਆ ਚੰਗੀ ਕੁਆਲਿਟੀ ਦਾ ਬਣਾਉਣਾ।
ਹਾਂਜੀ ਬਾਈ ਜੀ, ਤੁਸੀਂ ਵੀ ਦੱਸੋ।
ਠੀਕ ਹੈ ਬਾਈ, ਬਸ।
ਵਧੀਆ ਲੱਗਿਆ ਵੀਰੇ ਕਰਾਹਾ?
ਹਾਂ, ਬਹੁਤ ਵਧੀਆ ਲੱਗਿਆ, ਬਹੁਤ ਵਧੀਆ।
ਕੋਈ ਕਮੀ ਪੇਸ਼ੀ ਤਾਂ ਨਹੀਂ ਲੱਗੀ ਵੀਰੇ?
ਨਾ ਨਾ, ਕੋਈ।
ਸੋ ਬਹੁਤ ਬਹੁਤ ਮੁਬਾਰਕਾਂ ਬਾਈ।
ਠੀਕ ਹੈ ਬਾਈ।
ਠੀਕ ਹੈ ਬਾਈ। ਸੋ ਬਾਈ ਜੀ, ਜੇ ਤੁਸੀਂ ਵੀ ਆਪਣੇ ਤੋਂ ਕਰਾਹਾ ਬਣਵਾਉਣਾ ਚਾਹੁੰਦੇ ਹੋ ਕਿਸੇ ਵੀ ਸਾਈਜ਼ ਦਾ, ਕਿੰਨੇ ਵੀ ਵਜਨ ਦਾ, ਤਾਂ ਵਿਜ਼ਿਟ ਕਰਨਾ ਨਾ ਭੁੱਲਣਾ ਜੀ ਮਿਸਤਰੀ labh singh ਕੋਟਸ਼ਮੀਰ, ਦੁਕਾਨ ਨੰਬਰ ਤਿੰਨ। ਬਾਕੀ ਕਰਾਹਾ ਬੁੱਕ ਕਰਨ ਲਈ ਤੁਸੀਂ ਸਾਡਾ ਸਕਰੀਨ ਤੇ ਚੱਲਦਾ ਨੰਬਰ ਆ ਬਾਈ, ਕਾਲ ਕਰ ਸਕਦੇ ਹੋ। ਪਿਆਰ ਭਰੀ ਸਤਿ ਸ੍ਰੀ ਅਕਾਲ।